ਸੀ ਵੀ ਇਹ ਬਾਬਾ ਜੀਵਨ ਸਿੰਘ ਦੀਆਂ ਉਹ ਫੌਜਾਂ ਨੇ ਜਿਹੜੀਆਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੀਆਂ ਨੇ। ਇਹ ਜੇਲ੍ਹਾਂ 'ਚੋਂ ਆਏ ਨੇ ਤਾਂ ਵੀ ਥੱਲੇ ਪਿੰਡਾਂ ਦੇ ਵਿੱਚ ਪੁੱਛ ਰਹੇ ਨੇ ਵੀ ਪ੍ਰਧਾਨ ਜੀ, ਅਗਲਾ ਪ੍ਰੋਗਰਾਮ ਦੱਸੋ, ਤੇ ਜਲਦੀ ਮੀਟਿੰਗ ਕਰਕੇ ਜਿਹੜਾ ਉਹ ਅਗਲੇ ਪ੍ਰੋਗਰਾਮ ਦਾ ਐਲਾਨ ਕੀਤਾ ਜਾਣਾ। ਜਿਹਨੂੰ ਇਹ ਲੱਗਦਾ ਵੀ ਗ੍ਰਿਫਤਾਰੀਆਂ ਹੋ ਗਈਆਂ, ਆਗੂਆਂ ਦੇ ਛਾਪੇਮਾਰੀ ਹੋ ਰਹੀ ਆ, ਪਤਾ ਨਹੀਂ ਕੀ ਜਿਹੜਾ ਇਹ ਤਾਂ ਜਦੋਂ ਪਹਿਲਾਂ ਜ਼ਮੀਨ ਦਾ ਪੰਚਾਇਤੀ ਦਾ ਘੋਲ ਸ਼ੁਰੂ ਹੋਇਆ ਸੀ, ਉਦੋਂ ਵੀ ਇਹੀ ਕੁਝ ਸੀ ਤੇ ਹੁਣ ਵੀ ਆ। ਪਰ ਇਹਨੇ ਉਸ ਜ਼ਮੀਨ ਦੀ ਕਾਣੀ ਵੰਡ ਨੂੰ ਖਤਮ ਕਰਨ ਤੱਕ, ਇਹਨਾਂ ਨੇ ਬੇਜ਼ਮੀਨੇ ਲੋਕਾਂ ਨੂੰ ਜ਼ਮੀਨਾਂ ਵਾਲੇ ਕਰਨ ਤੱਕ, ਇਸ ਘੋਲ ਨੇ ਉਸ ਬੇਗਮਪੁਰੇ ਨੂੰ ਵਸਾਉਣ ਦਾ ਜਿਹੜਾ ਕਨਸੈਪਟ, ਜਿਹੜਾ ਕੱਲਾ ਉਸ ਜ਼ਮੀਨ ਤੇ ਨਹੀਂ, ਲੋਕਾਂ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ, ਉਹਨੂੰ ਲਾਗੂ ਕਰਨ ਵਾਸਤੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਤੇ ਚੜ੍ਹਦੀ ਕਲਾ ਦੇ ਵਿੱਚ ਹੈ। ਔਰ ਲੋਕ ਨੇ ਜਿਹੜੇ ਇਹਦੇ ਲਈ ਤਿਆਰ ਬਰ ਤਿਆਰ ਨੇ। ਜਦੋਂ ਵੀ ਅਗਲਾ ਸੱਦਾ ਆਊ ਤਾਂ ਉਹਨੇ ਇਸ ਗੱਲ ਨੂੰ ਲੋਕਾਂ ਦੀਆਂ ਅੱਖਾਂ ਦੇ ਸਾਹਮਣੇ ਲਿਆ ਦੇਣਾ ਵੀ ਲੋਕ ਨੇ ਜਿਹੜੇ ਉਹ ਮੈਦਾਨ ਚੋਂ ਭੱਜਣ ਵਾਲੇ ਨਹੀਂ, ਇਹ ਡਟ ਕੇ ਮੁਕਾਬਲਾ ਕਰਨ ਵਾਲੇ ਨੇ।